ਜੈ ਮਾਤਾ ਦੀ। ਤੁਸੀਂ ਦੇਖ ਰਹੇ ਹੋ Jan Kalyan TV, ਮੈਂ ਹਾਂ ਪੱਤਰਕਾਰ ਨੰਦ ਲਾਲ, ਜੋ ਕਿ ਲੁਧਿਆਣੇ ਤੋਂ ਮਾਂ ਨੈਣਾ ਦੇਵੀ ਸੇਵਾ ਸੰਘ ਵੱਲੋਂ ਹਰ ਸਾਲ ਝੰਡਾ ਲਿਆਇਆ ਜਾਂਦਾ ਹੈ ਸਾਵਣ ਦੇ ਮੇਲੇ ਦੇ ਵਿੱਚ। ਉਹ ਤੁਹਾਨੂੰ ਅੱਜ ਮਾਂ ਨੈਣਾ ਦੇਵੀ ਦੇ ਸਾਫ਼-ਸਾਫ਼ ਦਰਸ਼ਨ ਕਰਾ ਰਹੇ ਹਾਂ ਜੀ। ਆਹ ਦਿਖਾਓ ਜੀ, ਦਰਸ਼ਨ ਕਰਾਓ ਜੀ। ਲੰਗਰ ਲਗਾ ਰਹੇ ਹੋ, ਇਹ ਕਿਹੜੀ ਜਗ੍ਹਾ ਤੋਂ ਲਗਾਇਆ ਜਾ ਰਿਹਾ ਜੀ?
ਸਭ ਤੋਂ ਪਹਿਲਾਂ ਤਾਂ ਸ਼੍ਰੀ ਨੈਣਾ ਦੇਵੀ ਦੀ ਜੈ। ਸ਼੍ਰੀ ਨੈਣਾ ਦੇਵੀ ਸੇਵਕ ਸੰਘ ਲੁਧਿਆਣਾ ਤੋਂ ਤਰਤਾਲੀਵਾਂ ਵਿਸ਼ਾਲ ਲੰਗਰ ਜਿਹੜਾ ਕਿ ਮਹਾਮਾਈ ਦੇ ਚਰਨਾਂ ਦੇ ਵਿੱਚ ਚੱਲ ਰਿਹਾ।
ਇਹ ਕਿਹੜੀ ਕਿਹੜੀ ਜਗ੍ਹਾ ਤੁਸੀਂ ਆਪਣੇ ਲਗਾਉਂਦੇ ਆ ਜੀ, ਸਮੇਂ ਤੇ ਦੁਪਹਿਰੇ ਕੀ ਤੇ ਸਵੇਰੇ ਕੀ ਜੀ?
ਸਭ ਤੋਂ ਪਹਿਲਾਂ ਸਵੇਰੇ ਆਲੂ ਵਾਲਾ ਪਰੌਂਠਾ ਨਾਲ ਚਾਹ, ਨਾਲ ਅਚਾਰ, ਚਾਹ ਨਾਲ ਚੱਲਦੀ ਹੈ। ਉਸ ਤੋਂ ਬਾਅਦ ਦੁਪਹਿਰ ਦੇ ਟਾਈਮ ਭਟੂਰੇ ਛੋਲੇ, ਖੀਰ, ਉਸ ਤੋਂ ਬਾਅਦ ਚਾਰ ਵਜੇ ਸਮੋਸੇ, ਮਤਲਬ ਹਰ ਰੋਜ਼ ਯਾਨੀ ਅਲੱਗ-ਅਲੱਗ ਆਈਟਮਾਂ। ਫਿਰ ਰਾਤ ਨੂੰ ਲਾਸਟ ਲੰਗਰ ਜਿਹੜਾ ਡਿਨਰ ਹੁੰਦਾ, ਆਪਾਂ ਡਿਨਰ ਕਹਿੰਦੇ ਆ, ਉਹਦੇ ਚ ਦਾਲ, ਫੁਲਕਾ, ਨਾਲ ਸਬਜ਼ੀ, ਅਚਾਰ, ਸਾਰਾ ਕੁਝ, ਪਾਪੜ ਵੀ ਨਾਲ।
ਇਹ ਕਿੰਨੇ ਦਿਨ ਤੁਸੀਂ ਇੱਥੇ ਰਹਿੰਦੇ ਹੋ ਜੀ?
ਇਹ ਪੱਚੀ, ਸਾਡਾ ਚੌਵੀ ਸ਼ਾਮ ਨੂੰ ਸ਼ੁਰੂ ਹੋਇਆ ਸੀਗਾ, ਇੱਕ ਤਰੀਕ ਤੋਂ ਲੈ ਕੇ ਇੱਕ ਤਰੀਕ ਤੱਕ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.